ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਲਗਾਤਾਰ ਸੂਬੇ ਭਰ ਦੇ ਵਿੱਚ ਮੌਸਮ ਨੂੰ ਲੈ ਕੇ ਜਿਹੜਾ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਹੋਇਆ। ਦੱਸ ਦਈਏ ਕਿ ਲਗਾਤਾਰ ਰੋਜ਼ ਜੋ ਗੁਰੂ ਨਗਰੀ ਦੇ ਵਿੱਚ ਬਰਸਾਤ ਹੋ ਰਹੀ ਹੈ, ਉੱਥੇ ਸੂਬੇ ਦੀ ਗੱਲ ਕਰੀਏ ਤਾਂ ਸੂਬੇ ਭਰ ਦੇ ਵਿੱਚ ਲਗਾਤਾਰ ਬਰਸਾਤ ਦਾ ਜਿਹੜਾ ਕਹਿਰ ਉਹ ਜਾਰੀ ਹੈ। ਹਾਲਾਂਕਿ ਜ਼ਰੂਰ ਕਈ ਜੋ ਇਸ ਮੌਸਮ ਨੂੰ ਸੰਗਤ ਦਾ ਠਾਠਾਂ ਮਾਰਦਾ ਇਕੱਠ, ਹਾਲਾਂਕਿ ਜਿੱਥੇ ਬਰਸਾਤ ਵੀ ਅੱਜ ਗੁਰੂ ਘਰ ਵਿਖੇ ਹੋਈ ਹੈ ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਹਾਲ ਦੀ ਗੱਲ ਕਰੀਏ, ਹੁਣ ਦੀ ਗੱਲ ਕਰੀਏ ਤਾਂ ਹਜੇ ਵੀ ਜਿਹੜੇ ਕਾਲੇ ਬੱਦਲ, ਕਾਲੀਆਂ ਘਟਾਵਾਂ ਜਿਹੜੀਆਂ ਨੇ ਉਹ ਲਗਾਤਾਰ ਛਾਈਆਂ ਨੇ। ਤਾਂ ਉਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰੂ ਘਰ ਦੀਆਂ ਕਿ ਜਿਸ ਤਰ੍ਹਾਂ ਦੇ ਨਾਲ ਸੰਗਤ ਅੱਜ ਇਸ ਮੌਸਮ ਨੂੰ ਇੰਜੋਏ ਕਰ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਗੁਰਪੁਰਬ ਮੌਕੇ ਵੱਡੇ ਪੱਧਰ ਤੇ ਸੰਗਤ ਜਿੱਥੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਉੱਥੇ ਹੀ ਬਰਸਾਤ ਨੂੰ ਇਸ ਜੋ ਮੌਸਮ ਜੋ ਬਹੁਤ ਹੀ ਵਧੀਆ ਇਸ ਵਕਤ ਗੁਰੂ ਘਰ ਵਿਖੇ ਜੋ ਸੰਗਤ ਆਈ ਹੈ ਤੇ ਇਸ ਮੌਸਮ ਨੂੰ ਇੰਜੋਏ ਕਰ ਰਹੀ ਹੈ, ਤਾਂ ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਵਾਹਿਗੁਰੂ, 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 ਵਾਹਿਗੁਰੂ।
ਇਸੇ ਤਰ੍ਹਾਂ ਦੇ ਹਾਲਾਂਕਿ ਜ਼ਰੂਰ ਜੋ ਮੌਸਮ ਵਿਭਾਗ ਉਹਨਾਂ ਵੱਲੋਂ ਅਲਰਟ ਦਿੱਤਾ ਗਿਆ, ਨਾਲ ਦੀ ਨਾਲ ਜੋ ਡਾਕਟਰਸ ਨੇ ਉਹਨਾਂ ਵੱਲੋਂ ਵੀ ਆਖਿਆ ਗਿਆ ਕਿ ਇਸ ਮੌਸਮ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਬਜ਼ੁਰਗ ਜਾਂ ਬੱਚੇ ਨੇ ਉਹ ਆਪਣੀ ਸਿਹਤ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਣ। ਲੇਕਿਨ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸੇ ਵੀ ਡਰ ਭੈ ਤੋਂ ਉੱਤੇ ਉੱਠ ਕੇ ਸੰਗਤ ਦੀ ਆਸਥਾ ਜਿਹੜੀ ਆ ਉਹ ਬਹੁਤ ਵੱਡੀ ਹੈ। ਕਿਤੇ ਨਾ ਕਿਤੇ ਸੰਗਤ ਦਾ ਇਕੱਠ ਤੁਸੀਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਅੱਜ ਗੁਰੂ ਘਰ ਵਿਖੇ ਪਹੁੰਚ ਰਿਹਾ। ਤਾਂ ਮੌਸਮ ਦੀ, ਬਾਰਿਸ਼ ਦੀ ਬਿਨਾਂ ਪਰਵਾਹ ਕੀਤੇ, ਕਿਉਂਕਿ ਵੱਡੇ ਪੱਧਰ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਪਹੁੰਚ ਰਹੀ ਹੈ। ਜਾਂ ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਗੁਰੂ ਘਰ ਦੇ ਨਾਲ ਸੰਬੰਧਿਤ ਕੱਲੀ ਕੱਲੀ ਤਸਵੀਰ ਜੋ ਹੈ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।